ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਮਾਨੀ ਸਿੰਘ ਵਾਲੇ ਤੋਂ, ਬਾਈ ਮੱਖਣ ਦੇ ਘਰੋਂ। ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਸਾਦਕ ਪੈ ਜਾਂਦੀ ਹੈ, ਸਾਦਕ ਦੇ ਨੇੜੇ ਰਹਿ ਜਾਂਦਾ ਇਹ ਪਿੰਡ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਨਗ ਆ ਦੋਸਤੋ, ਇੱਕ ਐਚ ਐਫ ਕ੍ਰਾਸ ਰੰਗ ਦੇ ਵਿੱਚ ਵਹਿੜਾ ਬਲੈਕ ਰੰਗ ਦੇ ਵਿੱਚ, ਤੇ ਇੱਕ ਦੋਸਤੋ ਬਾਈ ਕੋਲੇ ਨਾ ਘਰ ਦੀ ਮੱਝ ਆ, ਚੰਗੇ ਦੁੱਧ ਰਿਕਾਰਡ ਵਾਲੀ ਆ, ਕਿਉਂਕਿ ਬਾਈ ਦੇ ਆਪਦੇ ਘਰੇ ਮੱਝਾਂ ਹੀ ਰੱਖੀਆਂ, ਗਾਂ ਨਹੀਂ ਰੱਖਦਾ ਬਾਈ। ਇੱਧਰ ਤੁਹਾਨੂੰ ਨਿਗਾਹ ਮਰਾ ਦਿੰਦੇ ਆ ਸਾਰੀਆਂ ਮੱਝਾਂ ਦੋਸਤੋ ਇਹ, ਪਰ ਅੱਜ ਬਾਈ ਨੇ ਸੇਲ ਕਰ ਦੇਣੀ ਆ, ਕਿਉਂਕਿ ਬਾਈਆਂ ਦਾ ਕੁਝ ਪਸ਼ੂ ਜ਼ਿਆਦੇ ਹੋ ਗਏ, ਮਗਰ ਛੋਟੇ ਪਸ਼ੂ ਤਿਆਰ ਹੋ ਗਏ, ਤੇ ਇਹ ਆਪਾਂ ਸੇਲ ਕਰ ਦਿਆਂਗੇ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ ਬਾਈ ਮੱਖਣ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਪਝੱਤਰ ਸਤਾਈ ਤਿੰਨ ਜ਼ੀਰੋ ਅੱਠ ਸੌ ਪਚਵੰਜਾ ਜੀ।
ਠੀਕ ਆ। ਠੀਕ ਆ।
ਹਾਂਜੀ।
ਅੱਜ ਦੋਵੇਂ ਨਗ ਬਈ ਘਰ ਦੇ ਹੀ ਆ ਕਿ ਵਪਾਰ ਲੈਂਦੇ ਆ?
ਮੱਝ ਵੀਰੇ ਘਰ ਦੀ ਆ ਤੇ ਗਾਂ ਲਿਆਂਦੀ ਆਪਾਂ ਨੇ।
ਠੀਕ ਆ। ਵੈੜ ਲਿਆਂਦੀ ਹੋਈ ਆ।
ਹਾਂਜੀ।
ਠੀਕ ਆ। ਵੈੜ ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਣਾ ਇਹਨੇ?
ਦੂਜਾ ਸੂਆ ਸੂੰਦੀ ਆ ਵੀਰੇ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ।
ਕਿੰਨੇ ਦਿਨ ਲੈ ਜੂ ਬਈ ਲਗਭਗ?
ਵੀਰੇ ਤੇ ਕੱਲ ਨੂੰ ਦਿਨ ਪੂਰੇ ਆ, ਛੱਬੀ ਤਰੀਕ ਨੂੰ।
ਕੱਲ ਨੂੰ ਦਿਨ ਪੂਰੇ ਆ। ਠੀਕ ਆ, ਛੱਬੀ ਤਰੀਕ ਨੂੰ ਦਿਨ ਪੂਰੇ ਆ ਜਾਣੀ ਕਿ।
ਹਾਂ, ਹੋ ਸਕਦਾ ਇੱਕ ਦੋ ਦਿਨ ਵੱਧ ਲੈ ਜੇ, ਹੋ ਸਕਦਾ ਕੱਲ ਨੂੰ ਸੂਪੇ। ਜਮਾਂ ਹੈ ਠੋਕਰਾਂ ਦੇ।
ਠੀਕ ਆ। ਦੁੱਧ ਕਿੰਨਾ ਕੁ ਪਾ ਦੂਗੀ ਬਈ?
ਬਈ ਪਹਿਲੇ ਸੂਏ ਚੌਦਾਂ ਲੀਟਰ ਦਿੱਤਾ ਮਾਲਕ ਨੇ ਦੱਸਿਆ।
ਪਹਿਲੇ ਸੂਏ ਚੌਦਾਂ ਲੀਟਰ ਦੱਸਿਆ।
ਹਾਂ, ਗਾਂ ਅਗਲਾ ਆਪਦੀ ਸਮਝ ਨਾ ਲਵੇ।
ਠੀਕ ਆ।
ਹਾਂ, ਦੁੱਧ ਸੰਘਣਾ ਇਹਦਾ ਵੀਰੇ ਵਧੀਆ।
ਠੀਕ ਆ। ਲਓ ਵੀ ਬਾਈਆਂ ਦਾ ਦੁੱਧ ਸੰਘਣਾ, ਕਿਉਂਕਿ ਕ੍ਰੋਸ ਅੰਗ ਦੇ ਵਿੱਚ ਹੈਗੀ ਆ। ਕ੍ਰੋਸ ਅੰਗ ਦੇ ਵਿੱਚ ਆਮ ਹੀ ਭਰਾਵਾਂ ਨੂੰ ਪਤਾ ਜਿਹੜੇ ਪਸ਼ੂ ਪਾਲਕ ਆ ਵੀ ਦੁੱਧ ਸੰਘਣਾ ਹੀ ਹੁੰਦਾ। ਫੇਸ ਚੈੱਕ ਕਰ ਸਕਦੇ ਆ, ਚਮਕ ਦਮਕ ਸੋਹਣੀ ਆ ਦੋਸਤੋ, ਦੇਖ ਸਕਦੇ ਆ। ਤੇ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦੇਣੀ ਆ। ਸਾਫ ਸੁਥਰੀ ਵਹਿੜ ਆ ਤੇ ਮਗਰਲੇ ਪਾਸੇ ਨੂੰ ਹਵਾਨਾ ਚੈੱਕ ਕਰੋ, ਸੋਹਣਾ ਥਣਾ ਦਾ ਸਾਈਜ਼ ਆ, ਘੱਟੋ ਘੱਟ ਚਾਰ ਇੰਚ ਮਗਰ ਨੂੰ ਹਵਾਨਾ ਨਿਕਲਿਆ ਹੋਇਆ। ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾਉਣੇ ਆ, ਦੇਖ ਸਕਦੇ ਆ। ਅਗਲੇ ਥਣਾ ਦਾ ਸਹੀ ਸੇਮ ਸਾਈਜ਼ ਆ ਥਣਾ ਦਾ, ਫਿਕਸ ਹਵਾਨਾ, ਕੋਈ ਟੁੱਟਵਾ ਨਹੀਂ। ਤੇ ਫੇਸ ਤੁਹਾਨੂੰ ਚੈੱਕ ਕਰਾਉਣੇ ਆ, ਦੇਖ ਸਕਦੇ ਆ, ਸੋਹਣਾ ਫੇਸ ਆ, ਕੰਨਾਂ ਕੁੰਨਾਂ ਦੀ ਕੁਆਲਿਟੀ ਚੰਗੀ ਆ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਮੱਖਣ, ਇੱਕ ਵਾਰੀ ਨਾ ਇਹਦਾ ਗੇੜਾ ਕਢਵਾ ਦੀ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ।
ਦਵਾ
ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜੱਜਮੈਂਟ ਲਾ ਲੈਣੀ ਆ। ਥੋੜੀ ਤੋਰਾਂਗੇ ਘੱਟ, ਕਿਉਂਕਿ ਪਸ਼ੂਆਂ ਦੇ ਵਿੱਚ ਥੋੜਾ ਜਿਹਾ ਔਖਾ ਹੋ ਜਾਂਦਾ, ਪਸ਼ੂ ਬਾਹਰ ਬੰਨੇ ਹੋਏ। ਲੈ ਚੱਲ ਕੋਈ ਨਹੀਂ ਮੱਖਣ ਬਾਈ, ਲੈ ਚੱਲ ਅੰਦਰ।
ਅੰਦਰ ਹੀ ਲੈ ਜਾ।
ਥੋੜਾ ਜਿਹਾ ਨਾ ਧਲਿਆਰੇ ਦੀ ਅਲਕਤ ਕਰਦੀ ਆ। ਵੈਸੇ ਸੀਸ ਆਊਗਾ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਵਹਿੜ ਪਸੰਦ ਆਊ। ਬਾਕੀ ਰੇਟ ਦੀ ਗੱਲ ਕਰੀਏ ਨਾ ਬਾਈ ਮੱਖਣ ਦੱਸਦਾ ਵੀ ਰੇਟ ਵੀ ਜਾਇਜ਼ ਹੀ ਆ। ਲਓ ਵੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਵੇਖ ਸਕਦੇ ਆ। ਰੱਸਾ ਛੱਡਤਾ ਬਾਈ ਨੇ ਮੱਖਣ ਨੇ, ਤੇ ਕੋਈ ਅਚਾ ਨਹੀਂ ਮੰਨਦੀ ਦੋਸਤੋ, ਇਹੋ ਜਿਹੀ ਵਹਿੜ ਆ। ਲੈ ਚੱਲ ਬੰਨ ਲਾ ਬਈ, ਕੋਈ ਗੱਲ ਨਹੀਂ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਪਿੰਡ ਮਾਨੀ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।
ਬਾਈ ਮੱਖਣ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ?
ਸੰਤਾਲੀ ਹਜ਼ਾਰ ਰੁਪਈਆ ਵੀਰੇ।
ਸੰਤਾਲੀ ਹਜ਼ਾਰ।
ਹਾਂਜੀ,
ਠੀਕ ਆ, ਥੋੜਾ ਬਹੁਤਾ ਕੋਈ ਮਾਨਤਾਨ?
ਕਰਾਂਗੇ ਵੀਰੇ ਜ਼ਰੂਰ।
ਠੀਕ, ਲਓ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ, ਰੇਟ ਸੰਤਾਲੀ ਹਜ਼ਾਰ। ਇਸ ਤੋਂ ਅੱਗੇ ਮੱਝ ਦੀ ਜਾਣਕਾਰੀ ਲੈਂਦੇ ਆ ਬਾਈ ਤੋਂ। ਬਾਈ ਮੱਖਣ, ਇਹਦੀ ਗੱਲ ਕਰ ਲਈਏ ਤੇ ਇਹ ਆਪਣੇ ਘਰ ਦੀ ਆ ਤੇ ਕਿੰਨਵਾਂ ਸੂਆ ਸੂਣਾ ਬਾਈ ਇਹਨੇ?
ਚੌਥਾ ਸੂਆ ਸੂਣਾ ਵੀਰੇ।
ਠੀਕ ਆ, ਚੌਥਾ ਸੂਆ ਸੂਣਾ।
ਹਾਂਜੀ ਵੀਰੇ।
ਠੀਕ ਆ, ਤੇ ਦੁੱਧ ਕਿੰਨਾ ਕੁ ਪਾਉਂਦੀ ਹੈ ਬਈ ਇਹ?
ਵੀਰੇ ਅਠਾਰਾਂ ਲੀਟਰ ਦੀ ਗਾਰੰਟੀ ਆ, ਭਾਵੇਂ ਚੋ ਕੇ ਲੈ ਜਾ ਅੱਜ ਤੋਂ ਪੰਦਰਾਂ ਦਿਨਾਂ ਨੂੰ, ਕਿਉਂਕਿ ਇਹਦੇ ਦਸ ਦਿਨ ਪਏ ਆ ਵੀਰੇ ਸੂਣ ਚ।
ਠੀਕ ਆ। ਠੀਕ ਆ, ਦਸ ਦਿਨ ਪਏ ਆ ਤੇ ਕਿੰਨਾ ਚਵਾ ਦਾਂਗੇ ਵੀ ਪੰਦਰਾਂ ਦਿਨਾਂ ਨੂੰ?
ਵੀਰੇ ਦਸਵੇਂ ਦਿਨ ਜਿੱਦੇ ਸੂਪੀ ਅਠਾਰਾਂ ਲੀਟਰ ਤੋਲ ਦਾਂਗੇ ਆਪਾਂ,
ਹਾਂ, ਜਿੱਦੇ ਸੂਪੀ ਉਹਦੇ ਵੀ ਦਸਵੇਂ ਦਿਨ, ਉਸ ਤੋਂ ਬਾਅਦ ਅਠਾਰਾਂ ਲੀਟਰ ਚਵਾ ਦਿਆਂਗੇ।
ਅਠਾਰਾਂ ਲੀਟਰ ਪਾ ਹਾਂ
ਠੀਕ ਆ, ਤੇ ਦਸ ਦਿਨ ਸੂਣ ਚ ਪਏ ਇਹਦੇ।
ਹਾਂਜੀ ਵੀਰੇ।
ਠੀਕ ਆ, ਲਓ ਵੀ ਵੱਡੇ ਢਾਂਚੇ ਦੇ ਵਿੱਚ ਆ, ਬਾਈਆਂ ਦਾ ਚੌਥਾ ਸੂਆ ਸੂਣੀ ਹੈ, ਦਸ ਦਿਨ ਸੂਣ ਚ ਬਾਕੀ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਨੇ ਆ। ਬਹੁਤ ਵੱਡਾ ਢਾਂਚਾ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਅਨੁਮਾਨ ਆ ਵੀ ਜ਼ਰੂਰ ਪਸੰਦ ਆਊਗੀ। ਥਣਾਂ ਦਾ ਸਾਈਜ਼ ਗੱਲ ਕਰੀਏ ਨਾ ਸੇਮ ਹੀ ਆ ਦੋਸਤੋ, ਕੋਈ ਵੱਡਾ ਛੋਟਾ ਨਹੀਂ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ ਸੇਮ ਹੀ ਆ।
ਸੀਲ ਠੰਡੀ ਬਹੁਤ ਆ,
ਬਾਕੀ ਸੀਲ ਠੰਡੀ ਵੇਖ ਸਕਦੇ ਆ, ਬਾਈ ਹੱਥ ਮਾਰਿਆ ਐਚ ਐਫ ਗਾਵਾਂ ਵਰਗੀ ਆ, ਦੇਖ ਸਕਦੇ ਆ। ਬਾਕੀ ਰਾਜੀ ਪਲੀ ਚੰਗੀ ਆ, ਘਰ ਦੀ ਮੱਝ ਆ, ਦੇਖ ਸਕਦੇ ਹਵਾਨਾ ਬਹੁਤ ਸੋਹਣਾ ਤਿਆਰ ਕਰਨਾ ਦੋਸਤੋ। ਅਨੁਮਾਨ ਆ ਵੀ ਦਸ ਦਿਨ ਨਾਲ ਜਾਂਦੀ ਆ ਤਾਂ ਉਦੋਂ ਨੂੰ ਇਹਨੇ ਹਵਾਨਾ ਸੋਹਣਾ ਤਿਆਰ ਕਰ ਜਾਣਾ। ਦੇਖ ਸਕਦੇ ਆ ਥਣਾਂ ਦਾ ਸਾਈਜ਼, ਇੱਕ ਪਾਸੇ ਛਾਂਗ ਜੀ ਆ ਬਈ ਵੈਸੇ।
ਜਮਾਂ ਨਹੀਂ ਚੱਲਦੀ ਵੀਰੇ।
ਹਾਂ ਠੀਕ ਆ, ਲਓ ਬਈ ਚੱਲਦੀ ਨਹੀਂ ਹੋਣੀ ਵੈਸੇ, ਨਾਲ ਨਾੜ ਜੀ ਆ।
ਹਾਂ, ਇਹ ਚੀਜ਼ ਦੀ ਗਾਰੰਟੀ ਹੋਊਗੀ।
ਲੈ ਵੀ ਮੱਖਣੇ ਦਾ ਗੇੜਾ ਕਢਵਾਈ ਇੱਕ ਵਾਰੀ। ਤੇ ਪਤਲੀ ਚਮੜੀ ਦੇ ਵਿੱਚ ਆ ਦੋਸਤੋ, ਦੁੱਧ ਵਾਲੀ ਮੱਝ, ਰਾਜੀ ਪਲੀ ਚੰਗੀ ਆ, ਵੱਡਾ ਢਾਂਚਾ ਦੇਖ ਸਕਦੇ ਆ। ਬਹੁਤ ਸੋਹਣੀ ਮੱਝ ਆ ਦੋਸਤੋ, ਇੱਥੇ ਆਉਂਗੇ ਤਾਂ ਤੁਹਾਡੇ ਇਹ ਵੀ ਪਸੰਦ ਆਊਗੀ। ਅਠਾਰਾਂ ਲੀਟਰ ਬਾਈਆਂ ਦਾ ਕੋਈ ਵੀਰ ਅੱਜ ਸਾਈ ਕਰ ਲੇ, ਆਪਾਂ ਚਵਾ ਕੇ ਦੇ ਦਿਆਂਗੇ। ਸਿੰਗ ਸੁੰਗ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ। ਬਾਈ ਮੱਖਣਾ, ਇੱਕ ਗੇੜਾ ਨਾ ਆਪਾਂ ਹੋਰ ਕਢਾਉਣਾ ਇਹਦਾ, ਤਸੱਲੀ ਚੰਗੀ ਤਰ੍ਹਾਂ ਹੋ ਜੇ, ਕੋਈ ਵੀਰ ਦੂਰ ਨੇੜੇ ਤੋਂ ਦਾ।
ਕਢਵਾ ਲਓ ਕਢਵਾ
ਵੇਖ ਸਕਦੇ ਆ ਸਿੰਗ ਹੈ ਭਾਵੇਂ ਦੀ ਖੁੱਲਾ ਤੇ ਹੈ ਪਰ ਬਿਲਕੁਲ ਕੁੰਡਾ ਜੇ ਗੱਲ ਕਰੀਏ ਨਾ। ਹਵਾਨਾ ਵੀ ਕਰਮ ਵਾਲੀ ਨੇ ਬਹੁਤ ਵੱਡਾ ਤਿਆਰ ਕੀਤਾ ਹੋਇਆ ਤੇ ਬਾਕੀ ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ ਜੀ।
ਉਹ ਕਹਿੰਦਾ ਅਮਰੀਕਨ ਗਾਂ ਆ ਗਿਆ ਕੱਢਦੀ।
ਠੀਕ, ਲਓ ਜੀ ਬਾਈਆਂ ਦਾ ਹਵਾਨਾ ਅਮਰੀਕਨ ਗਾਂ ਵਾਂਗੂ ਕੱਢਦੀ ਹੈ ਵਾਕਈ ਦੋਸਤੋ। ਸੀਲ ਸਾਊ ਕਰਮ ਵਾਲੀ ਬਹੁਤ ਆ। ਬੰਨ ਲਾ ਬਈ, ਕੋਈ ਗੱਲ ਨਹੀਂ। ਜਿਹੜੇ ਵੀਰ ਦੇ ਆ ਆਪਦੀ ਪਸੰਦ ਹੋਵੇ ਤਾਂ ਆਪਦੀ ਤਸੱਲੀ ਤੁਸੀਂ ਇੱਥੇ ਕਰ ਲੈਣੀ ਹੈ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ।
ਬਾਈ ਮੱਖਣ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਲਾਂਗੇ?
ਵੀਰੇ ਰੇਟ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ।
ਇੱਕ ਲੱਖ ਪੰਤਾਲੀ ਹਜ਼ਾਰ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋਊਗਾ ਵੀਰੇ।
ਠੀਕ ਆ। ਲਓ ਵੀ ਇੱਕ ਠੀਕ ਆ, ਕਿਹੜਾ ਭਰਿਆ?
ਟੀਕਾ ਵੀ ਵੀਰੇ ਇਹਦੇ ਚੰਗਾ ਭਰਿਆ ਪਿਆ। ਉਹ ਵੀਰੇ ਘਰੇ ਲਿਖਿਆ ਪਿਆ, ਸਟਰਾ ਮਿਲ ਜੂਗਾ, ਠੀਕ ਆ ਨਾ?
ਠੀਕ ਆ।
ਹਾਂ।
ਲਓ ਵੀ ਬਾਈ ਇਹਦਾ ਸੀਮਨ ਵੀ ਚੰਗਾ ਲੱਗਿਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਸਟਰਾ ਤੁਹਾਨੂੰ ਇੱਥੇ ਮਿਲ ਜਾਣਾ, ਬਾਈ ਮੱਖਣਾ ਦਾ ਲਿਖਿਆ ਪਿਆ। ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਡੇ ਪਸੰਦ ਆ ਤਾਂ ਤਸੱਲੀ ਤੁਸੀਂ ਕਰਨੀ ਆ। ਦੋਵੇਂ ਗੱਭਣਾ, ਮੱਝ ਵੀ ਗੱਭਣਾ ਤੇ ਵੈੜ ਵੀ ਗੱਭਣਾ। ਤੇ ਜਿਹੜੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।